ਅੱਜ ਬਈ ਤੁਹਾਨੂੰ ਦੱਸਾਂਗੇ ਜਿਹੜੀ ਗਾਵਾਂ 'ਚ ਸਾਰਿਆਂ ਨੂੰ ਵੱਧ ਪ੍ਰੋਬਲਮ ਆਉਂਦੀ ਹੈ ਨਾ, ਉਹ ਆਉਂਦੀ ਹੈ MASTiTIS ਦੀ। ਚਲ ਆਪਾਂ ਨੂੰ ਬਾਹਲਾ ਗਿਆਨ ਤਾਂ ਹੈ ਨਹੀਂਗਾ, ਜਿੰਨਾ ਕੁ ਆਪਾਂ ਨੂੰ ਪਤਾ ਗਾ ਉਨਾ ਕੁ ਆਪਾਂ ਜ਼ਰੂਰ ਆਪਣੇ ਜਿਹੜੇ ਭਰਾ ਆਪਣੇ ਨਾਲ ਜੁੜੇ ਹੋਏ ਨੇ ਆਪਣੇ ਪੇਜ ਨਾਲ, ਉਹਨਾਂ ਨੂੰ ਜ਼ਰੂਰ ਦੱਸਾਂਗੇ। ਸਾਰਿਆਂ ਨੂੰ ਵੱਧ ਪ੍ਰੋਬਲਮ ਆਉਂਦੀ ਹੈ MASTiTIS ਦੀ। ਆ ਬੀਟਾਡੀਨ ਬਈ ਆਪਾਂ ਪਾਉਣੀ ਹੈਗੀ ਸੌ ਐਮ ਐਲ ਤੇ ਜਿਹੜੀ ਗਲੈਸਰੀਨ ਹੈਗੀ ਇਹ ਦੋ ਸੌ ਐਮ ਐਲ। ਆਹ ਡਿੱਪ ਆਉਂਦੀ ਹੈਗੀ, ਇਹਦੇ ਵਿੱਚ ਦੋਹੇ ਪਾ ਕੇ ਤੇ ਗਲੈਸਰੀਨ ਦੋ ਸੌ ਐਮ ਐਲ ਤੇ ਪਾ ਕੇ ਬੀਟਾਡੀਨ ਸੌ ਐਮ ਐਲ, ਇਹਦੇ ਵਿੱਚ ਪਾ ਕੇ ਨਾ ਚੰਗੀ ਤਰ੍ਹਾਂ ਡਿੱਪ ਕਰ ਦਿਓ। ਜਦੋਂ ਆਪਾਂ ਧਾਰ ਚੋਲੀ ਨਾ ਗਾਈ ਦੀ, ਐ ਥਣਾਂ ਦੇ ਵਿੱਚ ਪਾ ਕੇ ਐ ਪਾ ਕੇ ਚੰਗੀ ਤਰ੍ਹਾਂ ਡਿੱਪ ਕਰ ਦਿਓ। ਜੇ ਬਈ ਆਪਣੀ ਜਾਣਕਾਰੀ ਵਧੀਆ ਲੱਗੀ, ਇਹ ਉਹਨਾਂ ਭਰਾਵਾਂ ਲਈ ਨਹੀਂ ਜਿਹੜੇ ਪੁਰਾਣੇ ਰੱਖਦੇ ਨੇ, ਚਲੋ ਜਿਹੜੇ ਨਵੇਂ ਗਾਵਾਂ ਲਿਆਉਂਦੇ ਨੇ ਉਹਨਾਂ ਨੂੰ ਨਹੀਂ ਪਤਾ ਹੁੰਦਾ, ਫਿਰ MASTiTIS ਆ ਜਾਂਦੀ ਹੈ, ਤਿਲ ਹੋ ਜਾਂਦੀਆਂ ਨੇ ਗਾਵਾਂ, ਬਹੁਤ ਪ੍ਰੋਬਲਮ ਆਉਂਦੀ ਆ। ਅੱਠ ਅੱਠ ਨੌ ਨੌ ਹਜ਼ਾਰ ਰੁਪਇਆ ਖਰਚਾ ਆ ਜਾਂਦਾ ਗਾ। ਜੇ ਜਾਣਕਾਰੀ ਬਈ ਚੰਗੀ ਲੱਗੀ ਕਰ ਦਿਓ ਸ਼ੇਅਰ, ਤੇ ਇੱਕ ਚਾਰ ਉੱਲੀ ਵਾਲਾ ਨਾ ਪਾਓ ਬਈ, ਜਦੋਂ ਆਪਾਂ ਚਾਰ ਉੱਲੀ ਵਾਲਾ ਪਾਉਣੇ ਆ ਨਾ, ਉਹਦੇ ਨਾਲ ਵੀ ਵੱਧ ਹੁੰਦੀ ਹੈਗੀ। ਤੇ ਆਪਣੀ ਹੋਰ ਘੈਂਟ ਘੈਂਟ ਜਾਣਕਾਰੀ ਵਾਲੀ ਵੀਡੀਓ ਦੇਖਣ ਲਈ ਪੇਜ ਨੂੰ ਕਰ ਲਓ ਫੋਲੋ।